ਆਓ ਸ਼ਮਿੰਦਰ ਕੌਰ ਦੀ ਕਵਿਤਾ ਸੁਣਦੇ ਹਾਂ। ਮੈਡਮ ਸ਼ਮਿੰਦਰ ਕੌਰ।
ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਬਹੁਤ ਸ਼ੁਕਰੀਆ ਗੁਰਪ੍ਰੀਤ ਸਰ। ਆਵਾਜ਼ ਆ ਰਹੀ?
ਇਹਦੇ ਕੋਲੇ ਹੋ ਜਾਓ, ਨੇੜੇ ਹੋ ਜਾਓ।
ਪਹਿਲੀ ਕਵਿਤਾ ਹੈ ਜੀ, ਅਗਲੇ ਪਲ ਦਾ ਕੀ ਭਰਵਾਸਾ। ਬਾਹਲਾ ਚਿਰ ਨਹੀਂ ਰੁੱਸੀਦਾ, ਮਨਾਏ ਤੋਂ ਮੰਨ ਜਾਈਦਾ, ਅਗਲੇ ਪਲ ਦਾ ਕੀ ਭਰਵਾਸਾ। ਹੱਸਦੇ ਨੂੰ ਨਹੀਂ ਟੋਕੀਦਾ, ਰੋਂਦੇ ਨੂੰ ਤੱਤੇ ਘਾਹ ਨਹੀਂ ਚੁੱਪ ਕਰਾਈਦਾ, ਹੌਲੀ ਹੌਲੀ ਵਰਾ ਲਈਦਾ। ਹੱਸਦੇ ਨੂੰ ਨਹੀਂ ਟੋਕੀਦਾ, ਰੋਂਦੇ ਨੂੰ ਤੱਤੇ ਘਾਹ ਨਹੀਂ ਚੁੱਪ ਕਰਾਈਦਾ, ਹੌਲੀ ਹੌਲੀ ਵਰਾ ਲਈਦਾ। ਰੁੱਖ ਬੂਟੇ ਸਿੰਜਦੇ ਰਹੀਦਾ, ਬਾਲਾਂ ਨੂੰ ਨਹੀਂ ਮਾਰੀਦਾ। ਰੁੱਖ ਬੂਟੇ ਸਿੰਜਦੇ ਰਹੀਦਾ, ਬਾਲਾਂ ਨੂੰ ਨਹੀਂ ਮਾਰੀਦਾ। ਕਿਸੇ ਨੂੰ ਮਿਲਣ ਦਾ ਮਨ ਕਰੇ ਭੱਜੇ ਜਾਈਏ, ਅਗਲੇ ਪਲ ਦਾ ਕੀ ਭਰਵਾਸਾ। ਜਿਉਂਦੇ ਨਹੀਂ ਵਿਛੜੀਦਾ ਸੋਹਣਿਆ, ਜਿਉਂਦਿਆਂ ਦੇ ਮੇਲੇ ਹੁੰਦੇ ਨੇ। ਜਿਉਂਦੇ ਨਹੀਂ ਵਿਛੜੀਦਾ ਸੋਹਣਿਆ, ਜਿਉਂਦਿਆਂ ਦੇ ਮੇਲੇ ਹੁੰਦੇ ਨੇ। ਪਿਆਰ ਤੇ ਨਫ਼ਰਤ ਦੋ ਹੀ ਰਿਸ਼ਤੇ ਨਹੀਂ ਹੁੰਦੇ, ਪਿਆਰ ਤੇ ਨਫ਼ਰਤ ਦੋ ਹੀ ਰਿਸ਼ਤੇ ਨਹੀਂ ਹੁੰਦੇ। ਜ਼ਿੰਦਗੀ ਬਹੁਤ ਵਿਸ਼ਾਲ ਹੁੰਦੀ ਹੈ, ਦਿਲ ਵੱਡਾ ਰੱਖੀਦਾ, ਹਉਮੈ ਨਹੀਂ। ਕੋਈ ਮਿਲੇ ਤਾਂ ਦੁੱਖ ਸੁੱਖ ਪੁੱਛੀਏ, ਦੁਆ ਸਲਾਮ ਨਾਲ ਕੱਸ ਥੋੜ੍ਹਾ ਜਾਈਦਾ, ਅਗਲੇ ਪਲ ਦਾ ਕੀ ਭਰਵਾਸਾ। ਬਜ਼ੁਰਗਾਂ ਸਿਰਹਾਣੇ ਪਾਣੀ ਜ਼ਰੂਰ ਰੱਖੀਦਾ, ਰਾਤੀਂ ਜਾਗ ਆਵੇ ਤਾਂ ਕੋਲ ਹੋ ਆਈਏ। ਬਜ਼ੁਰਗਾਂ ਸਿਰਹਾਣੇ ਪਾਣੀ ਜ਼ਰੂਰ ਰੱਖੀਦਾ, ਰਾਤੀਂ ਜਾਗ ਆਵੇ ਤਾਂ ਕੋਲ ਹੋ ਆਈਏ, ਮਤੇ ਕੋਈ ਲੋੜ ਹੋਵੇ। ਤੁਰ ਗਿਆਂ ਨੂੰ ਸੁਨੇਹੇ ਨਹੀਂ ਮਿਲਦੇ, ਤੁਰ ਗਿਆਂ ਨੂੰ ਸੁਨੇਹੇ ਨਹੀਂ ਮਿਲਦੇ, ਮਿਲ ਬੈਠੀਏ ਗੱਲਾਂ ਕਰੀਏ। ਕਦੋਂ ਦੇਖਿਆ ਸੀ ਰੱਜ ਕੇ ਪੁੰਨਿਆਂ ਦਾ ਚੰਨ, ਜਨੌਰਾਂ ਨੂੰ ਵੀ ਤੱਕਿਆ ਕਰ ਨਜ਼ਰ ਭਰ ਕੇ, ਨਿਤ ਕਲਪੀ ਹੀ ਨਾ ਜਾਇਆ ਕਰ, ਅਗਲੇ ਪਲ ਦਾ ਕੀ ਭਰਵਾਸਾ। ਪੰਛੀਆਂ ਦੇ ਆਲ੍ਹਣੇ ਨਹੀਂ ਤੋੜੀਦੇ, ਪੰਛੀਆਂ ਦੇ ਆਲ੍ਹਣੇ ਨਹੀਂ ਤੋੜੀਦੇ, ਘਰ ਸਜਾਉਣ ਲਈ ਹੋਰ ਬਥੇਰਾ ਕੁਝ ਮਿਲਦਾ, ਮਿਰਗਾਂ ਨੂੰ ਕੰਧਾਂ 'ਤੇ ਨਹੀਂ ਟੰਗੀਦਾ। ਪੰਛੀਆਂ ਦੇ ਆਲ੍ਹਣੇ ਨਹੀਂ ਤੋੜੀਦੇ, ਘਰ ਸਜਾਉਣ ਲਈ ਹੋਰ ਬਥੇਰਾ ਕੁਝ ਮਿਲਦਾ, ਮਿਰਗਾਂ ਨੂੰ ਕੰਧਾਂ 'ਤੇ ਨਹੀਂ ਟੰਗੀਦਾ।
ਬਥੇਰੇ ਸੂਰਮੇ ਜੂਝਦੇ ਰਹੇ ਧਰਤੀ ਸਰ ਕਰਨ ਲਈ। ਬਥੇਰੇ ਸੂਰਮੇ ਜੂਝਦੇ ਰਹੇ ਧਰਤੀ ਸਰ ਕਰਨ ਲਈ। ਔਕਾਤ ਭੁੱਲ ਕੇ ਬੰਦਾ ਸਦਾ ਖੱਜਲ ਹੀ ਹੋਇਆ। ਜ਼ਮੀਨ ਆਸਮਾਨ ਦੋਵੇਂ ਨਹੀਂ ਮਿਲਦੇ ਹੁੰਦੇ। ਖੁਸ਼ ਰਿਹਾ ਕਰ। ਤੇ ਸੁਣ, ਸਾਰਾ ਕੁਝ ਲੁਟਾ ਹੀ ਨਾ ਦੇਈਂ, ਕੁਝ ਸਾਂਭ ਰੱਖੀਂ ਤਿਲ ਫੁੱਲ, ਅਗਲੇ ਪਲ ਦਾ ਕੀ ਭਰਵਾਸਾ। ਜਿਹੜਾ ਰੰਗ ਪਾਉਣ ਨੂੰ ਜੀਅ ਕਰਦਾ ਸਵਾ ਲੈ। ਖੀਰ ਸੇਵੀਆਂ ਜੋ ਚਿੱਤ ਕਰਦਾ ਰਿੰਨ੍ਹ ਲਿਆ ਕਰ, ਘੌਲ ਚੰਗੀ ਨਹੀਂ ਹੁੰਦੀ, ਅਗਲੇ ਪਲ ਦਾ ਕੀ ਭਰਵਾਸਾ। ਅਗਲੀ ਕਵਿਤਾ ਜੀ ਮੇਰੀ ਕਿਤਾਬ ਦੀ ਟਾਈਟਲ ਕਵਿਤਾ, ਦਿਲ ਨਾ ਛੱਡਿਆ ਕਰ। ਤੂੰ ਦਿਲ ਨਾ ਛੱਡਿਆ ਕਰ, ਸੋਕਾ ਵੀ ਪੈ ਜਾਂਦਾ ਕਦੇ। ਤੂੰ ਦਿਲ ਨਾ ਛੱਡਿਆ ਕਰ, ਸੋਕਾ ਵੀ ਪੈ ਜਾਂਦਾ ਕਦੇ। ਹੌਲੀ ਹੌਲੀ ਘਿਰ ਵੀ ਜਾਂਦੀ ਹੈ ਚਾਨਣੀ। ਕਦੇ ਪੁਰਾ, ਕਦੇ ਪੱਛੋਂ, ਕਦੇ ਵਾ ਵਰੋਲੇ ਤੂਫਾਨ ਵੀ ਆ ਜਾਂਦੇ ਨੇ। ਕਦੇ ਪੁਰਾ, ਕਦੇ ਪੱਛੋਂ, ਕਦੇ ਵਾ ਵਰੋਲੇ ਤੂਫਾਨ ਵੀ ਆ ਜਾਂਦੇ ਨੇ। ਬਣੇ ਬਣਾਏ ਢਹਿ ਵੀ ਜਾਂਦੇ ਨੇ। ਹਾਂ, ਲੰਘ ਜਾਂਦੇ ਨੇ ਕਦੇ ਕਦੇ ਬੱਦਲ ਬਿਨਾਂ ਵਰਸੇ ਹੀ। ਹਾਂ, ਲੰਘ ਜਾਂਦੇ ਨੇ ਕਦੇ ਕਦੇ ਬੱਦਲ ਬਿਨਾਂ ਵਰਸੇ ਹੀ। ਪਿਛਲੇ ਸਾਲ ਸਾਉਣ ਵਿੱਚ ਕਣੀ ਵੀ ਨਹੀਂ ਡਿੱਗੀ ਸੀ। ਪਿਛਲੇ ਸਾਲ ਸਾਉਣ ਵਿੱਚ ਕਣੀ ਵੀ ਨਹੀਂ ਡਿੱਗੀ ਸੀ। ਕੋਈ ਨਹੀਂ, ਹੋ ਜਾਂਦਾ ਕਦੇ ਕਦੇ। ਕਦੇ ਕਦੇ ਰੂਹ ਹਰ ਅਹਿਸਾਸ ਤੋਂ ਸੱਖਣੀ ਹੋ ਗਈ ਲੱਗਦੀ ਹੈ, ਪਰ ਤੂੰ ਦਿਲ ਨਾ ਛੱਡਿਆ ਕਰ। ਕਣੀਆਂ ਕਦੇ ਵੀ ਆ ਜਾਂਦੀਆਂ ਨੇ ਬੇਪਰਤੀਤੀਆਂ, ਛੈਬਰ ਲੱਗ ਜਾਂਦੀ ਹੈ, ਮੋਰ ਪੈਲਾਂ ਪਾਉਂਦੇ ਨੇ, ਕੱਟੀਆਂ ਟੁੱਟੀਆਂ ਟਾਹਣੀਆਂ ਫੇਰ ਹਰੀਆਂ ਹੋ ਜਾਂਦੀਆਂ ਨੇ। ਗੁੱਲ ਖਿਲਦੇ ਨੇ, ਭੰਵਰੇ ਆਉਂਦੇ ਨੇ, ਖੁਸ਼ਬੂਆਂ ਬਿਖਰਦੀਆਂ ਨੇ, ਤੂੰ ਦਿਲ ਨਾ ਛੱਡਿਆ ਕਰ। ਕੋਈ ਕੀ ਜਾਣੇ ਮਹਿੰਦੀ ਦੇ ਸੁੱਕ ਚੁੱਕੇ ਪੱਤਿਆਂ ਵਿੱਚ ਅਜੇ ਵੀ ਕਿੰਨੀ ਰੰਗਤ ਹੈ। ਕੋਈ ਕੀ ਜਾਣੇ ਮਹਿੰਦੀ ਦੇ ਸੁੱਕ ਚੁੱਕੇ ਪੱਤਿਆਂ ਵਿੱਚ ਅਜੇ ਵੀ ਕਿੰਨੀ ਰੰਗਤ ਹੈ। ਸਿਰਫ ਮੰਜ਼ਿਲ ਹੀ ਇੱਕ ਪ੍ਰਾਪਤੀ ਨਹੀਂ, ਪਾਂਧੀ ਦਾ ਤੁਰਦੇ ਜਾਣਾ ਵੀ ਖੁਦ ਇੱਕ ਹਾਸਿਲ ਹੁੰਦਾ ਹੈ। ਬਹਾਰ ਤੋਂ ਪਤਝੜ ਤੇ ਪਤਝੜ ਤੋਂ ਬਹਾਰ ਦਾ ਸਫ਼ਰ ਹੀ ਕੁਦਰਤ ਦਾ ਨੇਮ ਹੈ। ਕੋਈ ਕੀ ਜਾਣੇਗਾ ਬਹਾਰ ਦੀ ਕਦਰ, ਕੋਈ ਕਿਵੇਂ ਵੇਖੇਗਾ ਪਤਝੜ ਦਾ ਖੁੱਲ੍ਹਾ ਅਸਮਾਨ, ਜੇ ਸਦਾ ਹੀ ਬਹਾਰ ਰਹੇਗੀ। ਤੂੰ ਦਿਲ ਨਾ ਛੱਡਿਆ ਕਰ। ਕੱਚੇ ਫਲਾਂ ਨੂੰ ਤੋਤਿਆਂ ਦਾ ਖਾ ਜਾਣਾ ਤਾਂ ਸ਼ਗਨ ਹੁੰਦਾ। ਕੁਝ ਚਿਰ ਤਪੀ ਮਿੱਟੀ 'ਤੇ ਜਦ ਬੂੰਦਾਂ ਡਿੱਗਦੀਆਂ ਨੇ ਤਾਂ ਬੜੀ ਮਿੱਠੀ ਖੁਸ਼ਬੂ ਆਉਂਦੀ ਹੈ। ਚੰਨ ਘਟਦਾ ਘਟਦਾ ਘਟ ਜਾਂਦਾ ਤਾਂ ਵੱਧਦਾ ਵੱਧਦਾ ਵੱਧ ਵੀ ਤਾਂ ਜਾਂਦਾ। ਵੇਖ, ਰੋਜ਼ ਦਿਨ ਤੋਂ ਰਾਤ ਹੁੰਦੀ ਹੈ, ਰਾਤ ਤੋਂ ਫੇਰ ਦਿਨ ਚੜ੍ਹ ਜਾਂਦਾ। ਤੂੰ ਦਿਲ ਨਾ ਛੱਡਿਆ ਕਰ, ਤੂੰ ਦਿਲ ਨਾ ਛੱਡਿਆ ਕਰ।
ਨੈਕਸਟ ਇੱਕ ਲੈਬੱਧ ਕਵਿਤਾ ਹੈ ਜੀ, ਰਚਨਾ। ਆ ਨੀ ਪਰੀਏ ਹਰੀਏ ਭਰੀਏ, ਵਿੱਚ ਪਾਣੀਆਂ ਤਰੀਏ, ਮੁਹੱਬਤਾਂ ਦੇ ਸਾਗਰ ਚਾਹਤਾਂ ਦੇ ਅੰਬਰ ਉੱਡ ਉੱਡ ਕੇ ਸਰ ਕਰੀਏ। ਜਿੰਦ ਤਾਂ ਵਾਰੀ ਤੇਰੇ ਉੱਤੋਂ ਉਂਝ ਭਾਵੇਂ ਜਦ ਮਰੀਏ ਨੀ ਭਾਗਾਂ ਭਰੀਏ। ਜਿੰਦ ਤਾਂ ਵਾਰੀ ਤੇਰੇ ਉੱਤੋਂ ਉਂਝ ਭਾਵੇਂ ਜਦ ਮਰੀਏ ਨੀ ਭਾਗਾਂ ਭਰੀਏ, ਮੁਹੱਬਤਾਂ ਦੇ ਸਾਗਰ ਚਾਹਤਾਂ ਦੇ ਅੰਬਰ ਉੱਡ ਉੱਡ ਕੇ ਸਰ ਕਰੀਏ। ਆ ਨੀ ਪਰੀਏ ਹਰੀਏ ਭਰੀਏ, ਅੱਗ ਦੀ ਜੂਨ ਹੰਢਾਈਏ, ਠਰਿਆਂ ਠਰਿਆਂ ਅਹਿਸਾਸਾਂ ਨੂੰ ਮਘਦੇ ਖਾਬ ਬਣਾਈਏ, ਧੂਣੀ ਲਾਈਏ। ਆ ਨੀ ਪਰੀਏ ਹਰੀਏ ਭਰੀਏ, ਅੱਗ ਦੀ ਜੂਨ ਹੰਢਾਈਏ, ਠਰਿਆਂ ਠਰਿਆਂ ਅਹਿਸਾਸਾਂ ਨੂੰ ਮਘਦੇ ਖਾਬ ਬਣਾਈਏ, ਧੂਣੀ ਲਾਈਏ। ਆ ਨੀ ਪਰੀਏ ਹਰੀਏ ਭਰੀਏ, ਵਿੱਚ ਹਵਾਵਾਂ ਰਲੀਏ, ਸਾਰਾ ਅੰਬਰ ਘਰ ਹੈ ਆਪਣਾ, ਆਪਣੇ ਘਰ ਨੂੰ ਚੱਲੀਏ। Thank you.
ਬਹੁਤ ਅੱਛੇ ਸ਼ਮਿੰਦਰ ਮੈਮ। ਰੰਜੀਵ ਕੁਮਾਰ ਜੀ ਸਾਡੇ ਅਗਲੇ ਕਵੀ ਨੇ, ਆਜੋ ਉਹਨਾਂ ਦੀ ਕਵਿਤਾ ਮਾਣਦੇ ਹਾਂ। ਰੰਜੀਵ ਕੁਮਾਰ ਜੀ।
ਸਾਰੇ ਹੀ ਨਮਨ ਨੂੰ ਪਹਿਲਾਂ ਤਾਂ ਮੇਰੇ ਵੱਲੋਂ ਆਦਾਬ। ਮੇਰੇ ਸਾਹਮਣੇ ਬੈਠੇ ਆਡੀਅੰਸ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਤੇ ਬਹੁਤ ਧੰਨਵਾਦ ਗੁਰਪ੍ਰੀਤ ਜੀ ਦਾ। ਤੋ ਲਿਟਰੇਰੀ ਜੋ ਸਬੰਧ ਨੇ ਭਾਸ਼ਾਵਾਂ ਦੇ, ਮੈਂ ਇੱਕ ਤਾਜ਼ੀ ਗਜ਼ਲ ਹੀ ਤੁਹਾਡੇ ਸਾਹਮਣੇ ਰੱਖੂੰਗਾ, ਪਰ ਉਦੋਂ ਪਹਿਲਾਂ ਜਦੋਂ ਮੈਂ ਡੇਈਸ ਤੇ ਆ ਰਿਹਾ ਸੀ, ਮੈਨੂੰ ਲੱਗ ਰਿਹਾ ਸੀ ਮੈਨੂੰ ਬੜੇ ਸ਼ਾਰਟ ਨੋਟਿਸ ਤੇ ਬੁਲਾਇਆ ਗਿਆ। ਮੇਰੀ ਡਿਊਟੀ ਐਕਚੁਅਲ 'ਚ ਇਲੈਕਸ਼ਨ ਸੈੱਲ 'ਚ ਬਤੌਰ ਟਰਾਂਸਲੇਟਰ ਚੱਲ ਰਹੀ ਹੈ, ਤਾਂ ਮੈਨੂੰ ਵਾਜੀਦਾ ਤਬੱਸੁਮ ਦੀਆਂ ਲਾਈਨਾਂ ਯਾਦ ਆ ਰਹੀਆਂ ਸੀ ਉਦੋਂ। ਦੋ, ਇੱਕ ਮਤਲਾ ਤੇ ਇੱਕ ਸ਼ੇਰ, ਪਹਿਲਾਂ ਉਹਨਾਂ ਦਾ ਉਰਦੂ ਦਾ, ਫਿਰ ਮੈਂ ਆਪਣੇ ਪੰਜਾਬੀ ਦੀ ਗਜ਼ਲ ਦੇ ਨਾਲ ਆਪਣੀ ਰਚਨਾ ਵੱਲ ਵਧੂੰਗਾ। ਕੁਛ ਨਾ ਕੁਛ ਤੋ ਜ਼ਰੂਰ ਹੋਣਾ ਹੈ, ਕੁਛ ਨਾ ਕੁਛ ਤੋ ਜ਼ਰੂਰ ਹੋਣਾ ਹੈ, ਸਾਮਨਾ ਆਜ ਉਨਸੇ ਹੋਣਾ ਹੈ, ਤੋੜੋ ਫੈਂਕੋ ਰੱਖੋ ਕਰੋ ਕੁਛ ਵੀ, ਤੋੜੋ ਫੈਂਕੋ ਰੱਖੋ ਕਰੋ ਕੁਛ ਵੀ, ਦਿਲ ਹਮਾਰਾ ਹੈ ਕਿਆ ਖਿਲੌਣਾ ਹੈ। ਤੋ ਤੁਹਾਡੇ ਅੱਗੇ ਰੱਖਿਆ ਜਾ ਰਿਹਾ ਜੋ ਵੀ ਹੈ, ਪਹਿਲੀ ਗਜ਼ਲ, ਦੋ ਹੀ ਗਜ਼ਲਾਂ ਮੈਂ ਤੁਹਾਡੇ ਨਾਲ ਸਾਂਝੀਆਂ ਕਰਾਂਗਾ, ਇੱਕ ਮਤਲਾ, ਕੁਝ ਸ਼ੇਰ, ਇੱਕ ਮੁਕੰਮਲ ਗਜ਼ਲ। ਪਹਿਲੀ ਗਜ਼ਲ ਦਾ ਮਤਲਾ ਇਰਸ਼ਾਦ ਫਰਮਾ ਰਿਹਾ ਜੀ, ਕਬੂਲ ਕਰਿਓ। ਨਹੀਂ ਪਤਾ ਸੀ ਤੁਸੀਂ ਇਉਂ ਜਵਾਬ ਮੰਗੋਗੇ, ਨਹੀਂ ਪਤਾ ਸੀ ਤੁਸੀਂ ਇਉਂ ਜਵਾਬ ਮੰਗੋਗੇ, ਨਵੇਂ ਸਿਰੇ ਤੋਂ ਪੁਰਾਣਾ ਹਿਸਾਬ ਮੰਗੋਗੇ। ਨਹੀਂ ਪਤਾ ਸੀ ਤੁਸੀਂ ਇਉਂ ਜਵਾਬ ਮੰਗੋਗੇ, ਨਵੇਂ ਸਿਰੇ ਤੋਂ ਪੁਰਾਣਾ ਹਿਸਾਬ ਮੰਗੋਗੇ। ਪਤਾ ਸੀ ਪਿਆਰ 'ਚ ਮੈਨੂੰ ਅਜਿਹਾ ਹੋਵੇਗਾ, ਪਤਾ ਸੀ ਪਿਆਰ 'ਚ ਮੈਨੂੰ ਅਜਿਹਾ ਹੋਵੇਗਾ, ਮੇਰੇ ਤੋਂ ਖਾਰ ਦੇ ਬਦਲੇ ਗੁਲਾਬ ਮੰਗੋਗੇ, ਮੇਰੇ ਤੋਂ ਖਾਰ ਦੇ ਬਦਲੇ ਗੁਲਾਬ ਮੰਗੋਗੇ। ਇਹ ਦੇਵਤੇ ਨੇ, ਇਹ ਦੇਵਤੇ ਨੇ ਕੀ ਅਰਪਣ ਕਰਾਂ ਮੈਂ ਇਹਨਾਂ ਨੂੰ, ਇਹ ਦੇਵਤੇ ਨੇ ਕੀ ਅਰਪਣ ਕਰਾਂ ਮੈਂ ਇਹਨਾਂ ਨੂੰ, ਤੁਸੀਂ ਤਾਂ ਰਿੰਦ ਹੋ, ਤੁਸੀਂ ਤਾਂ ਸ਼ਰਾਬ ਮੰਗੋਗੇ, ਤੁਸੀਂ ਹੋ ਰਿੰਦ, ਤੁਸੀਂ ਤਾਂ ਸ਼ਰਾਬ ਮੰਗੋਗੇ। ਸੁਕਾ ਲਏ ਨੇ, ਸੁਕਾ ਲਏ ਨੇ ਮੈਂ ਹੁਣ ਨੀਰ ਆਪਣੇ ਨੈਣਾਂ ਦੇ, ਸੁਕਾ ਲਏ ਨੇ ਮੈਂ ਹੁਣ ਨੀਰ ਆਪਣੇ ਨੈਣਾਂ ਦੇ, ਤੁਸੀਂ ਮੇਰੇ ਤੋਂ ਕੀ ਰਾਵੀ ਚਨਾਬ ਮੰਗੋਗੇ, ਤੁਸੀਂ ਮੇਰੇ ਤੋਂ ਕੀ ਰਾਵੀ ਚਨਾਬ ਮੰਗੋਗੇ। ਬਹੁਤ ਗਰੀਬ ਜਿਹਾ ਸ਼ਖਸ ਹਾਂ ਮੈਂ ਕੀ ਦੇਵਾਂ, ਬਹੁਤ ਗਰੀਬ ਜਿਹਾ ਸ਼ਖਸ ਹਾਂ ਮੈਂ ਕੀ ਦੇਵਾਂ, ਹੁਣ ਇਸ ਗਰੀਬ ਤੋਂ ਕਿਹੜਾ ਖਿਤਾਬ ਮੰਗੋਗੇ, ਹੁਣ ਇਸ ਗਰੀਬ ਤੋਂ ਕਿਹੜਾ ਖਿਤਾਬ ਮੰਗੋਗੇ। ਛੁਪਾ ਸਕੋਗੇ ਨਾ ਚਿਹਰਾ, ਛੁਪਾ ਸਕੋਗੇ ਨਾ ਚਿਹਰਾ ਇਹ ਦੇਰ ਤੱਕ ਆਪਣਾ, ਛੁਪਾ ਸਕੋਗੇ ਨਾ ਚਿਹਰਾ ਇਹ ਦੇਰ ਤੱਕ ਆਪਣਾ, ਤਮਾਮ ਸ਼ਹਿਰ ਤੋਂ ਕਿੰਨੇ ਨਕਾਬ ਮੰਗੋਗੇ, ਤਮਾਮ ਸ਼ਹਿਰ ਤੋਂ ਕਿੰਨੇ ਨਕਾਬ ਮੰਗੋਗੇ। ਗਿਆ ਹੈ ਵਾਰ ਜੋ ਰੰਜੀਵ ਸਭ ਤੁਹਾਡੇ ਤੋਂ, ਗਿਆ ਹੈ ਵਾਰ ਜੋ ਰੰਜੀਵ ਸਭ ਤੁਹਾਡੇ ਤੋਂ, ਕੀ ਉਸ ਤੋਂ ਫੇਰ ਤੁਸੀਂ ਉਸ ਦੇ ਖਾਬ ਮੰਗੋਗੇ, ਕੀ ਉਸ ਤੋਂ ਫੇਰ ਤੁਸੀਂ ਉਸ ਦੇ ਖਾਬ ਮੰਗੋਗੇ। ਗਜ਼ਲ ਦੀ ਰਵਾਇਤ ਹੈ, ਇਸ ਦਾ ਜਿਹੜਾ ਵੀ ਸ਼ੇਰ ਹੁੰਦਾ, ਮਤਲਾ ਚਾਹੇ ਹੁਸਨੇ ਮਤਲਾ ਜਾਂ ਉਸ ਤੋਂ ਅਗਲਾ ਸ਼ੇਰ ਹੈ, ਉਹਦੇ ਵਿੱਚ ਇੱਕ ਕੰਪੈਕਟ ਥਾਟ ਆਪਣੇ ਆਪ 'ਚ ਇੰਡੀਪੈਂਡੈਂਟ ਸ਼ੇਰ ਹੁੰਦਾ। ਪਹਿਲੇ ਸ਼ੇਰ ਦਾ ਦੂਜੇ ਸ਼ੇਰ ਦੇ ਨਾਲ ਜ਼ਰੂਰੀ ਨਹੀਂ ਕੋਈ ਲਿੰਕ ਹੋਵੇ, ਕੋਈ ਸਬੰਧ ਹੋਵੇ, ਜਾਂ ਫਿਰ ਉਸ ਤੋਂ ਇਲਾਵਾ ਮੁਸਲਸਲ ਗਜ਼ਲ ਹੋ ਜਾਂਦੀ ਹੈ। ਉਸ ਟੇਸਟ ਤੋਂ ਹਟ ਕੇ ਮੈਂ ਥੋੜ੍ਹਾ ਜਿਹਾ ਰੋਮਾਂਟਿਕ ਟੇਸਟ ਵੱਲ ਤੇ ਥੋੜ੍ਹਾ ਜਿਹਾ ਮਿਕਸਡ ਫੀਲਿੰਗਸ ਵੱਲ ਆ ਰਿਹਾ। ਬੜੀ ਹੀ ਇਹਦੀ ਮੁਨਫਰਿਦ ਰਦੀਫ ਹੈ ਗਜ਼ਲ ਦੀ, ਕਾਫੀਆ ਜਿਹੜਾ ਤੁਸੀਂ ਆਪਣੇ ਆਪ ਹੀ ਬੁੱਝਦੇ ਜਾਓਗੇ। ਕਹਿੰਦੇ ਹੁੰਦੇ ਆ ਜਦੋਂ ਮਿਸਰਾ ਬੋਲਿਆ ਜਾਂਦਾ, ਮਿਸਰਾ ਏ ਸਾਨੀ ਤੇ ਮਿਸਰਾ ਏ ਊਲਾ, ਊਲਾ ਦੇ ਵਿੱਚ ਜਿਹੜਾ ਕੁਐਸਚਨ ਪੈਦਾ ਹੁੰਦਾ ਉਹ ਸਾਨੀ ਨੇ ਹੀ ਜਵਾਬ ਦੇਣਾ ਹੁੰਦਾ। ਤਾਂ ਉਸ ਲਿਹਾਜ਼ ਨਾਲ ਇੱਕ ਗਜ਼ਲ ਤੁਹਾਡੇ ਸਾਹਮਣੇ ਰੱਖ ਰਿਹਾ, ਤਾਂ ਫਿਰ ਮੈਂ ਉਸ ਤੋਂ ਬਾਅਦ ਆਪਣਾ ਸਥਾਨ ਲਾਂਗਾ। ਚੰਗਾ ਮਾੜਾ ਵਕਤ ਗੁਜ਼ਾਰੀ ਜਾਂਦੇ ਹਾਂ, ਚੰਗਾ ਮਾੜਾ ਵਕਤ ਗੁਜ਼ਾਰੀ ਜਾਨੇ ਆਂ, ਦੇਖ ਲੈ ਤੇਰੇ ਬਿਨ ਵੀ ਸਾਰੀ ਜਾਨੇ ਆਂ। ਚੰਗਾ ਮਾੜਾ ਵਕਤ ਗੁਜ਼ਾਰੀ ਜਾਨੇ ਆਂ, ਦੇਖ ਲੈ ਤੇਰੇ ਬਿਨ ਵੀ ਸਾਰੀ ਜਾਨੇ ਆਂ। ਤੈਨੂੰ ਭੁੱਲਣ ਦੀ ਕੋਸ਼ਿਸ਼ ਵਿੱਚ ਇੰਜ ਲੱਗਦਾ, ਤੈਨੂੰ ਭੁੱਲਣ ਦੀ ਕੋਸ਼ਿਸ਼ ਵਿੱਚ ਇੰਜ ਲੱਗਦਾ, ਆਪਣੇ ਦਿਲ ਤੋਂ ਬੋਝ ਉਤਾਰੀ ਜਾਨੇ ਆਂ, ਆਪਣੇ ਦਿਲ ਤੋਂ ਬੋਝ ਉਤਾਰੀ ਜਾਨੇ ਆਂ। ਉਸ ਨੂੰ ਤਾਂ ਇਸ ਗੱਲ ਦੀ ਕੋਈ ਖਬਰ ਨਹੀਂ, ਉਸ ਨੂੰ ਤਾਂ ਇਸ ਗੱਲ ਦੀ ਕੋਈ ਖਬਰ ਨਹੀਂ, ਜਿਸ ਤੋਂ ਆਪਣਾ ਆਪਾ ਵਾਰੀ ਜਾਨੇ ਆਂ, ਜਿਸ ਤੋਂ ਆਪਣਾ ਆਪਾ ਵਾਰੀ ਜਾਨੇ ਆਂ। ਜੇਕਰ ਖੇਡਣ ਨਹੀਂ ਹੁੰਦਾ ਤਾਂ ਛੱਡ ਦਈਏ, ਜੇਕਰ ਖੇਡਣ ਨਹੀਂ ਹੁੰਦਾ ਤਾਂ ਛੱਡ ਦਈਏ, ਕਿਸ ਲਈ ਆਪਾਂ ਖੇਡ ਖਿਲਾਰੀ ਜਾਨੇ ਆਂ, ਕਿਸ ਲਈ ਆਪਾਂ ਖੇਡ ਖਿਲਾਰੀ ਜਾਨੇ ਆਂ। ਸੱਜਣ ਤੁਰ ਗਏ, ਆਪਾਂ ਇੱਥੇ ਕੀ ਕਰਨਾ? ਸੱਜਣ ਤੁਰ ਗਏ, ਆਪਾਂ ਇੱਥੇ ਕੀ ਕਰਨਾ? ਚੱਲ ਆਪਾਂ ਵੀ ਮਾਰ ਉਡਾਰੀ ਜਾਨੇ ਆਂ, ਚੱਲ ਆਪਾਂ ਵੀ ਮਾਰ ਉਡਾਰੀ ਜਾਨੇ ਆਂ। ਖੇਡ ਇਸ਼ਕ ਦੀ ਖੇਡ ਰਹੇ ਹਾਂ ਉਮਰਾਂ ਤੋਂ, ਖੇਡ ਇਸ਼ਕ ਦੀ ਖੇਡ ਰਹੇ ਹਾਂ ਉਮਰਾਂ ਤੋਂ, ਪਤਾ ਨਹੀਂ ਜਿੱਤੀ ਜਾਂ ਹਾਰੀ ਜਾਨੇ ਆਂ, ਪਤਾ ਨਹੀਂ ਜਿੱਤੀ ਜਾਂ ਹਾਰੀ ਜਾਨੇ ਆਂ। ਕੱਲ੍ਹ ਕਿਸੇ ਆਪਣੇ ਤੋਂ ਜੋ ਸੀ ਕਰਜ਼ ਲਿਆ, ਕੱਲ੍ਹ ਕਿਸੇ ਆਪਣੇ ਤੋਂ ਜੋ ਸੀ ਕਰਜ਼ ਲਿਆ, ਹੁਣ ਤੱਕ ਉਸ ਦੀਆਂ ਕਿਸ਼ਤਾਂ ਤਾਰੀ ਜਾਨੇ ਆਂ, ਹੁਣ ਤੱਕ ਉਸ ਦੀਆਂ ਕਿਸ਼ਤਾਂ ਤਾਰੀ ਜਾਨੇ ਆਂ। ਰੰਜੀਵ ਵਿਚਾਰਨ ਵਾਲੀ ਭਾਵੇਂ ਨਹੀਂ ਸੀ ਉਹ, ਰੰਜੀਵ ਵਿਚਾਰਨ ਵਾਲੀ ਭਾਵੇਂ ਨਹੀਂ ਸੀ ਉਹ, ਹੁਣ ਤੱਕ ਉਸ ਦੀ ਗੱਲ ਵਿਚਾਰੀ ਜਾਨੇ ਆਂ। ਚੰਗਾ ਮਾੜਾ ਵਕਤ ਗੁਜ਼ਾਰੀ ਜਾਨੇ ਆਂ, ਵੇਖ ਲੈ ਤੇਰੇ ਬਿਨ ਵੀ ਸਾਰੀ ਜਾਨੇ ਆਂ। ਬਹੁਤ ਧੰਨਵਾਦ ਜੀ।
ਬਹੁਤ ਖੂਬਸੂਰਤ ਸ਼ੇਰਾਂ ਦੇ ਨਾਲ ਨਵਾਜ਼ਿਆ। ਬਹੁਤ ਬਹੁਤ ਧੰਨਵਾਦ ਰੰਜੀਵ ਸਰ, ਅਸੀਂ ਤੁਹਾਡੇ ਮਸ਼ਕੂਰ ਹਾਂ। ਮੈਡਮ ਸੁਖ ਸੰਧੂ।
ਬਹੁਤ ਹੀ ਸਤਿਕਾਰਯੋਗ ਵਿਸ਼ੇਸ਼ ਮਹਿਮਾਨ ਅਤੇ ਕਵੀ ਦਰਬਾਰ ਵਿੱਚ ਆਏ ਹੋਏ ਕਵੀਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅੱਜ ਦੀ ਕਵਿਤਾ ਕਿਸਾਨਾਂ ਤੇ। ਕਿਸਾਨੋ ਬਚਾ ਲੋ ਹੰਬਲਾ ਮਾਰ ਮਾਰੋ, ਕਿਸਾਨੋ ਬਚਾ ਲੋ ਹੰਬਲਾ ਮਾਰੋ, ਖਤਰਾ ਪਿਆ ਕਿਸਾਨੀ ਨੂੰ। ਨਸ਼ੇ ਦੇ ਹੜ੍ਹਾਂ ਖੋਹ ਰਿਆ ਜੜ੍ਹਾਂ, ਨਸ਼ੇ ਦੀ ਹੜ੍ਹਾਂ ਖੋਹ ਰਹੀਆਂ ਜੜ੍ਹਾਂ, ਓਏ ਖਾ ਲਿਆ ਨੌਜਵਾਨੀ ਨੂੰ। ਹੱਕ ਲਈ ਅੜ ਜੋ, ਸੱਚ ਤੇ ਖੜ੍ਹ ਜੋ, ਸ਼ਹਾਦਤਾਂ ਕਰ ਜੋ, ਓਏ ਸੱਜਦੇ ਇਹ ਕੁਰਬਾਨੀ ਨੂੰ, ਓਏ ਖਾ ਲਿਆ ਨਸ਼ਾ ਜਵਾਨੀ ਨੂੰ।
ਅੜ ਕੇ ਰਹਿਣਾ ਹੱਕ ਨਹੀਂ ਦੇਣਾ, ਅੜ ਕੇ ਰਹਿਣਾ ਹੱਕ ਨਹੀਂ ਦੇਣਾ, ਨਾ ਰੋਕੋ ਜ਼ੁਲਮ ਤੂਫਾਨੀ ਨੂੰ, ਓਏ ਖਾ ਗਿਆ ਨਸ਼ਾ ਨੌਜਵਾਨੀ ਨੂੰ। ਕਰ ਵੰਡ ਕਾਣੀ ਪੰਜਾਬ ਦੇ ਪਾਣੀ, ਕਣ ਕਰ ਵੰਡ ਕਾਣੀ ਪੰਜਾਬ ਦੇ ਪਾਣੀ, ਹੁਣ ਖੋਹਣ ਨੂੰ ਫਿਰਦੇ ਕਰਸਾਨੀ ਨੂੰ। ਸੁੱਖ ਚੱਲਣ ਤਾਂ ਦੇਵੇ ਉਹਦੀ ਮਨਮਾਨੀ ਨੂੰ, ਓਏ ਖਾ ਗਿਆ ਨਸ਼ਾ ਜਵਾਨੀ ਨੂੰ। ਦਿੱਲੀ ਸਰਕਾਰੇ ਅਸੀਂ ਧਰਨੇ ਵੀ ਲਾ ਲਏ, ਨਾ ਜਾਣ ਸਕੇ ਤੇਰੇ ਅਫਸਾਨੇ ਨੂੰ। ਫੇਰ ਸੋਹਾਂ ਖਾ ਗਏ ਸ਼ੈਤਾਨਾਂ ਨੂੰ, ਉਹ ਖਾ ਗਿਆ ਨਸ਼ਾ ਨੌਜਵਾਨੀ ਨੂੰ, ਖਾ ਗਿਆ ਨਸ਼ਾ ਨੌਜਵਾਨੀ ਨੂੰ। ਕਹਿੰਦੇ ਅੱਖਾਂ ਹੁੰਦੀਆਂ ਨੇ ਮੋਹ ਦੀਆਂ ਤੰਦਾਂ, ਅੱਖਾਂ ਹੁੰਦੀਆਂ ਨੇ ਮੋਹ ਦੀਆਂ ਤੰਦਾਂ, ਗੈਰਤ ਅਣਖ ਤੇ ਇੱਜ਼ਤਾਂ ਦੀਆਂ ਕੰਧਾਂ। ਇਹਨਾਂ ਅੱਖਾਂ ਵਿੱਚ ਸੁਪਨੇ ਨੇ ਹਜ਼ਾਰਾਂ, ਕਿਤੇ ਪੱਤਝੜ ਕਿਤੇ ਖੂਬ ਬਹਾਰਾਂ। ਮੇਰੀਆਂ ਦੁਆਵਾਂ ਨੇ, ਮੇਰੀਆਂ ਦੁਆਵਾਂ ਨੇ, ਕਦੇ ਕਿਸੇ ਦੀ ਅੱਖ ਨਾ ਰੋਵੇ, ਕੋਈ ਆਪਣਾ ਕਿਸੇ ਤੋਂ ਵੱਖ ਨਾ ਹੋਵੇ। ਅੱਖਾਂ ਵਿੱਚ ਅੱਥਰੂ ਆਉਂਦੇ ਨੇ, ਸੁੱਖ ਕੁਝ ਨਜ਼ਾਰਾ ਹੁੰਦਾ ਏ, ਕੋਈ ਵਿਛੜੇ ਨਾ ਆਪਣਿਆਂ ਤੋਂ, ਕਿਉਂਕਿ ਆਪਣਿਆਂ ਦਾ ਹੀ ਸਹਾਰਾ ਹੁੰਦਾ ਹੈ, ਆਪਣਿਆਂ ਦਾ ਹੀ ਸਹਾਰਾ ਹੁੰਦਾ ਹੈ। ਸੋ ਇਸੇ ਹੀ ਤਰ੍ਹਾਂ ਮੇਰੀ ਇੱਕ ਛੋਟੀ ਜਿਹੀ ਹੋਰ ਰਚਨਾ, ਪਲੀਜ਼ ਥੋੜ੍ਹਾ ਜਿਹਾ ਸਮਾਂ ਮੈਨੂੰ ਦੇ ਦਿਓ ਪਲੀਜ਼। ਸੁਣੋ ਸਾਥੀਓ, ਸੁਣੋ ਬੱਚਿਓ, ਮੈਂ ਆਪਣੇ ਸਕੂਲ ਦੇ ਬੱਚਿਆਂ ਵਾਸਤੇ ਇੱਕ ਲਿਖੀ ਆ। ਸੁਣੋ ਸਾਥੀਓ, ਸੁਣਿਓ, ਸੁਣੋ ਬੱਚਿਓ, ਸੱਚੀ ਗੱਲ ਸਮਝਾਵਾਂ, ਮਾਵਾਂ ਵਾਂਗੂ ਪਾਲਣ ਸਾਨੂੰ ਦੇਣ ਠੰਡੀਆਂ ਛਾਵਾਂ। ਕੱਟ ਕੱਟ ਕੇ ਰੁੱਖਾਂ ਤਾਈਂ ਨਾ ਇਹ ਕਹਿਰ ਕਮਾਇਓ, ਆਪਣੇ ਜਨਮ ਦਿਹਾੜੇ ਉੱਤੇ ਬੂਟਾ ਇੱਕ ਲਗਾਇਓ। ਸੋ ਮੈਨੂੰ ਪਤਾ ਲੱਗਾ ਸੀ ਵੀਰ ਜੀ ਦਾ ਅੱਜ ਜਨਮ ਦਿਨ, ਬਹੁਤ ਬਹੁਤ ਮੁਬਾਰਕ। ਇਸੇ ਕਰਕੇ ਹੀ ਮੈਂ ਆ ਥੋੜ੍ਹੀ ਜਿਹੀ ਮੈਂ ਕਿਹਾ ਚਲੋ ਆਪਣੀ ਇਹ ਵੀ ਕਵਿਤਾ ਨਾਲ ਜੋੜਦਾ। ਜਨਮ ਤੋਂ ਲੈ ਕੇ ਮੌਤ ਤੱਕ ਇਹ ਪੱਕੇ ਸਾਡੇ ਸਾਥੀ, ਇੱਕ ਰੁੱਖ ਦੇ ਸੌ ਸੁੱਖ ਸਾਨੂੰ ਸੱਚ ਕਿਸੇ ਦੀ ਆਖੀ। ਹਰ ਘਰ ਦੇ ਵਿੱਚ ਜਾ ਕੇ ਮੇਰਾ ਇਹ ਸੰਦੇਸ਼ ਪਹੁੰਚਾਇਓ, ਜਨ ਆਪਣੇ ਜਨਮ ਦਿਹਾੜੇ ਉੱਤੇ ਬੂਟਾ ਇੱਕ ਲਗਾਇਓ। ਮਾਈ ਮਾਇਆ ਧਾਰੀ ਹੋ ਕੇ ਬੰਦਾ ਖੇਡੇ ਖੇਡ ਅਵੱਲੇ, ਪੌਣ ਗੁਰੂ ਪਾਣੀ ਮਾਂ ਧਰਤੀ ਸਭ ਦੂਸ਼ਿਤ ਹੋ ਚੱਲੇ। ਰੁੱਖ ਕਰਦੇ ਨੇ ਸ਼ੁੱਧ ਹਵਾ ਨੂੰ, ਲੋਕਾਂ ਨੂੰ ਸਮਝਾਇਓ, ਆਪਣੇ ਜਨਮ ਦਿਹਾੜੇ ਉੱਤੇ ਬੂਟਾ ਇੱਕ ਲਗਾਇਓ। ਜੇ ਅੱਜ ਤੋਂ ਨਾ ਸਾਂਭੇ ਆਪਾਂ ਰੁੱਖ ਹਵਾ ਤੇ ਪਾਣੀ, ਸਮਝੇ ਸਾਡੀ ਸੱਭਿਅਤਾ ਦੀ ਹੋਊ ਖਤਮ ਕਹਾਣੀ। ਸੰਜਮ ਦੇ ਨਾਲ ਚੱਲੋ ਭਾਈ, ਵਾਤਾਵਰਨ ਬਚਾਓ, ਆਪਣੇ ਜਨਮ ਦਿਨ ਤੇ ਸੁੱਖ ਬੂਟਾ ਇੱਕ ਜ਼ਰੂਰ ਲਗਾਓ। ਧੰਨਵਾਦ ਜੀ।